ਦੀਦੀ, ਆ ਤੁਸੀਂ ਰੋਟੀ ਖਾਧੀ ਸੀ ਤੇ ਮੈਂ ਕਿਹਾ ਪਾਣੀ ਲੈ ਲਓ।
ਪਾਣੀ? ਮੈਂ ਨਹੀਂ ਪੀਣਾ ਪਾਣੀ, ਜਾ ਲੈ ਜਾ ਇੱਥੋਂ। ਮੈਨੂੰ ਪਤਾ ਜਿੰਨੀ ਤੂੰ ਸ਼ਰੀਫ ਬਣਦੀ ਹੈ ਨਾ, ਇੰਨੀ ਸ਼ਰੀਫ ਤੂੰ ਹੈ ਨਹੀਂ ਆ। ਨਾਲੇ ਇੱਕ ਗੱਲ ਮੇਰੀ ਸੁਣ ਲਾ, ਜਿਹੜੀਆਂ ਤੂੰ ਚਲਾਕੀਆਂ ਕਰਦੀ ਫਿਰਦੀ ਆ ਨਾ ਸਾਰੇ ਟੱਬਰ ਨੂੰ ਬੇਵਕੂਫ ਬਣਾਉਂਦੀਆਂ, ਇਹ ਚਲਾਕੀਆਂ ਤੇਰੀਆਂ ਨਹੀਂ ਚੱਲਣੀਆਂ। ਲਖਬੀਰ ਹੋਊਗਾ ਜਿਹੜਾ ਤੇਰੇ ਪਿੱਛੇ ਪਿੱਛੇ ਦੁੰਬ ਲਾ ਕੇ ਫਿਰੀ ਜਾਂਦਾ।
ਲੈ ਆ ਤੇ ਮਜ਼ਾ ਹੀ ਆ ਗਿਆ। ਨਵਦੀਪ, ਆ ਜਿਹੜਾ ਤੂੰ ਕੰਮ ਕੀਤਾ ਨਾ, ਇਹ ਤੇ ਬਹੁਤਾ ਹੀ ਵਧੀਆ ਕੀਤਾ ਈ।
ਦੀਦੀ ਵਾਲੀ ਤੇ ਹੱਦ ਹੀ ਹੋਈ ਆ। ਹਜੇ ਤੇ ਇਹਨੇ 10 ਦਿਨ ਰਹਿਣਾ ਹੈ ਤੇ ਅੱਜ ਇਹਨੇ ਮੇਰਾ ਇਹ ਹਾਲ ਕਰਤਾ ਤੇ 10 ਦਿਨ ਬਾਅਦ ਕੀ ਕਰੂਗੀ? ਨਵਦੀਪ ਨੇ ਤੇ ਜਿਹੜਾ ਏਦਾਂ ਕੀਤਾ ਕੀਤਾ, ਕੱਲ ਮੰਮੀ ਨੇ ਵੀ ਏਦਾਂ ਹੀ ਕੀਤਾ ਸੀ ਮੇਰੇ ਨਾਲ। ਮੰਮੀ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਕਹਿੰਦੇ, ਇੱਧਰ ਆ ਨੀ ਤੂੰ।
ਉਹ ਮੈਂ ਭਾਜੀ ਚੱਲਿਆ ਸੀ ਛੱਡਣ ਤੇ ਦੀਪ ਦੇ ਮੂੰਹ ਚੋਂ ਨਿਕਲ ਗਿਆ ਕਿ ਮੈਂ ਨਹੀਂ ਜਾਣ ਦੇਣਾ। ਉਹ ਕਿਤੇ ਪਹਿਲਾਂ ਇਹਨਾਂ ਦੀ ਕਿਤੇ ਗੱਲਬਾਤ ਹੋਈ ਆਪਸ 'ਚ, ਜੋ ਕਿਤੇ ਮਿਲਣ ਗਈ ਆ।
ਅੱਛਾ।
ਤੇ ਉਹਨੇ ਇੰਨੀ ਕੁ ਗੱਲ ਸੁਣ ਲਈ।
ਵੇਖ ਲਖਬੀਰ, ਅਸੀਂ ਆ ਭੈਣ ਭਰਾ, ਤੂੰ ਆ ਮੇਰੇ ਤੋਂ ਛੋਟਾ, ਠੀਕ ਆ ਨਾ?
ਦੀਦੀ, ਆ ਤੁਸੀਂ ਰੋਟੀ ਖਾਧੀ ਸੀ ਤੇ ਮੈਂ ਕਿਹਾ ਪਾਣੀ ਲੈ ਲਓ।
ਪਾਣੀ? ਮੈਂ ਨਹੀਂ ਪੀਣਾ ਪਾਣੀ, ਜਾ ਲੈ ਜਾ ਇੱਥੋਂ।
ਦੀਦੀ, ਕੀ ਗੱਲ ਹੋਈ ਹੈ? ਮੈਂ ਤੁਹਾਨੂੰ ਕੀ ਕਹਿਤਾ ਮਾੜਾ ਚੰਗਾ ਜਿਹੜਾ ਤੁਸੀਂ ਪਾਣੀ ਏਦਾਂ ਸੁੱਟਿਆ?
ਤੂੰ ਨਾ ਬਹੁਤੀ ਚਲਾਕ ਨਾ ਬਣ, ਮੈਨੂੰ ਤੇਰੇ ਤੇ ਗੁੱਸਾ ਅੱਗੇ ਬੜਾ ਆ। ਕੱਲ ਮੈਂ ਕਿਹਾ ਸੀ ਕਿ ਚੱਲ ਲਖਬੀਰ ਨੂੰ ਲੈ ਕੇ ਮੈਂ ਜਾਊਂਗੀ ਤੇ ਛੇ ਛੇਤੀ ਆ ਜਾਊਂਗੀ। ਮੈਂ ਤੇ ਉਹਨੂੰ ਬੁਲਾਉਣ ਗਈ ਸੀ ਤਿਆਰ ਹੋ ਕੇ। ਮੈਂ ਸਾਰਾ ਸੁਣ ਲਿਆ ਜੋ ਤੂੰ ਉਹਨਾਂ ਗੱਲਾਂ ਕਰਨ ਦੀ। ਤੂੰ ਤੇ ਗੱਲਾਂ ਉਹ ਕਰਨ ਦੀ ਜਿਹੜੀਆਂ ਕਿ ਇਹਨੂੰ ਕਰਨੀਆਂ ਨਹੀਂ ਚਾਹੀਦੀਆਂ।
ਮੈਂ ਤੁਹਾਡੇ ਭੈਣ ਭਰਾਵਾਂ 'ਚ ਕਿਉਂ ਆਣਾ? ਮੈਂ ਤੁਹਾਨੂੰ ਕੋਈ ਮਾੜਾ ਚੰਗਾ ਕਿਹਾ ਹੀ ਨਹੀਂ।
ਮੈਂ ਸਾਰਾ ਸੁਣ ਲਿਆ ਜਿਹੜੀ ਤੂੰ ਉਹਨਾਂ ਗੱਲ ਕਰਨ ਡਈ ਸੀ, ਕਿੰਨਾ ਤੂੰ ਉਹਨੂੰ ਵੱਧ ਘੱਟ ਤਾਂ ਠਾਹ ਹੋ ਕੇ ਬੋਲਣ ਡਈ ਸੀ, ਮੈਂ ਸਾਰਾ ਸੁਣ ਲਿਆ।
ਹਾਏ ਹਾਏ, ਅੰਦਰੋਂ ਭਾਂਡਿਆਂ ਦੀ ਆਵਾਜ਼ ਆਉਣ ਡਈ ਆ। ਇਹਨਾਂ ਨੂੰ ਕੀ ਹੋ ਗਿਆ ਵਾ? ਨਾਲੇ ਬੋਲਣ ਡਈਆਂ ਵਾ। ਵੇਖਾਂ ਭਲਾ ਜਾ ਕੇ।
ਮੈਨੂੰ ਪਤਾ ਜਿੰਨੀ ਤੂੰ ਸ਼ਰੀਫ ਬਣਦੀ ਹੈ ਨਾ, ਇੰਨੀ ਸ਼ਰੀਫ ਤੂੰ ਹੈ ਨਹੀਂ ਆ। ਨਾਲੇ ਇੱਕ ਗੱਲ ਮੇਰੀ ਸੁਣ ਲਾ, ਜਿਹੜੀਆਂ ਤੂੰ ਚਲਾਕੀਆਂ ਕਰਦੀ ਫਿਰਦੀ ਆ ਨਾ ਸਾਰੇ ਟੱਬਰ ਨੂੰ ਬੇਵਕੂਫ ਬਣਾਉਂਦੀਆਂ, ਇਹ ਚਲਾਕੀਆਂ ਤੇਰੀਆਂ ਨਹੀਂ ਚੱਲਣੀਆਂ। ਲਖਬੀਰ ਹੋਊਗਾ ਜਿਹੜਾ ਤੇਰੇ ਪਿੱਛੇ ਪਿੱਛੇ ਦੁੰਬ ਲਾ ਕੇ ਫਿਰੀ ਜਾਂਦਾ। ਮੈਂ ਇੱਥੇ ਦੱਸ ਦੇ ਨਾ ਮੈਂ ਬੇਵਕੂਫ ਬਣਨਾ ਤੇ ਨਾ ਮੈਂ ਘਰ 'ਚ ਕਿਸੇ ਨੂੰ ਬਣ ਦੇਣਾ। ਇਹ ਗੱਲ ਮੇਰੇ ਤੂੰ ਯਾਦ ਰੱਖੀ।
ਦੀਦੀ, ਮੈਂ ਤੁਹਾਨੂੰ ਕੀ ਕਹਿਤਾ? ਮੈਂ ਤੁਹਾਨੂੰ ਏਦਾਂ ਦਾ ਕੀ ਕਹਿਤਾ ਕਿ ਤੁਸੀਂ ਇੰਨਾ ਬੋਲਣ ਦੇ ਹੋ?
ਨਾ ਕੀ ਗੱਲ ਹੋਈ ਆ? ਮੈਂ ਤਾਂ ਬਾਹਰੋਂ ਆਵਾਜ਼ ਸੁਣ ਕੇ ਆਈ ਆ। ਕਿਉਂ ਬੋਲਣ ਡਈਆਂ ਤੁਸੀਂ?
ਕੋਈ ਗੱਲ ਨਹੀਂ ਹੋਈ ਭਾਬੀ, ਜਿਹੜੀ ਗੱਲ ਹੋਈ ਇਹਨੂੰ ਹੀ ਪੁੱਛ ਲਾ, ਇਹ ਚਲਾਕੋਂ ਨੂੰ ਜ਼ਿਆਦਾ ਪਤਾ।
ਮੈਂ ਤੇ ਦੀਦੀ ਪਾਣੀ ਲੈ ਕੇ ਆਈ ਸੀ ਕਿ ਦੀਦੀ ਨੂੰ ਪਾਣੀ ਦੇਣੀ ਤੇ ਦੀਦੀ ਨੇ ਗਲਾਸ ਚੱਕ ਕੇ ਮਾਰਿਆ।
ਕੋਈ ਨਾ ਕੋਈ ਗੱਲ ਤਾਂ ਹੋਈ ਹੋਊਗੀ ਨਾ ਜਿਹੜਾ ਗਲਾਸ ਚੁੱਕ ਕੇ ਮਾਰਿਆ ਵਾ।
ਇਹੀ ਗੱਲ।
ਮੈਨੂੰ ਵੀ ਪਤਾ ਲੱਗੇ। ਆਂਢ ਗੁਆਂਢ ਕੀ ਆਖੂਗਾ ਵੀ ਇਹਨਾਂ ਦੇ ਘਰ ਕਿਉਂ ਉੱਚੀ ਉੱਚੀ ਬੋਲਦੇ ਆ। ਏਦਾਂ ਨਹੀਂ ਕਰੀਦਾ ਹੁੰਦਾ ਦੀਪ। ਕੀ ਹੋਇਆ ਵਾ, ਤੂੰ ਦੱਸ ਨਾ ਮੈਨੂੰ।
ਹੋਣਾ ਕੀ ਹੈ ਭਾਬੀ, ਕੱਲ ਜਦੋਂ ਮੈਂ ਜਾਣਾ ਸੀ ਪਿੰਡ, ਮੈਂ ਤੇ ਕਿਹਾ ਲਖਬੀਰ ਨੂੰ ਆਵਾਜ਼ ਮਾਰਦੀ ਆ, ਇਹ ਤੇ ਅੰਦਰ ਵੜ ਕੇ ਲਖਬੀਰ ਨੂੰ ਉਹ ਪੱਟੀ ਪੜਾਉਂਦੀ, ਨਾਲੇ ਇੰਨਾ ਕਿਤੇ ਮੈਂ ਕਹਿੰਦੀ ਉਹ ਗੱਲਾਂ ਕਰਨ ਦੀ ਕਿ ਜਿਹੜੀਆਂ ਕਿਸੇ ਕੋਲ ਸੁਣੀਆਂ ਨਾ ਜਾਣ। ਇਹ ਕੋਈ ਚੰਗੀ ਗੱਲ ਆ? ਹਲੇ ਕੱਲ ਵਿਆਹੀ ਆਈ ਆ ਤੇ ਇਹ ਅੱਜ ਹੀ ਭੈਣ ਭਰਾਵਾਂ ਚ ਪਾੜ ਪਾਉਣ ਦੀ। ਕੀ ਗੱਲ, ਉਹ ਮੇਰੇ ਨਾਲ ਜਾ ਨਹੀਂ ਸਕਦਾ? ਭਰਾ ਹੀ ਆ ਮੇਰਾ।
ਨਹੀਂ ਨਹੀਂ, ਜਾ ਕਿਉਂ ਨਹੀਂ ਸਕਦਾ? ਜੇ ਭਰਾਵਾਂ ਦੇ ਨਾਲ ਨਹੀਂ ਜਾਣਾ ਤਾਂ ਹੋਰ ਕਿੰਨੇ ਜਾਣਾ ਵਾ?
ਤਾਂ ਹੀ ਤਾਂ ਮੈਂ ਕਿਹਾ ਕਿ ਤੂੰ ਕਿਹੜਾ ਨੀ ਇੰਨੀ ਪੜਾਉਣ ਵਾਲੀ, ਤੂੰ ਆਪਣੇ ਥਾਂ ਜਿਹੜਾ ਤੇਰਾ ਰਿਸ਼ਤਾ ਤੂੰ ਨਿਭਾ, ਸਾਡੇ ਭੈਣ ਭਰਾਵਾਂ ਚ ਕੱਲ ਹੀ ਫਿੱਕ ਪਾਉਣ ਡਈ ਆ।
ਉਹ ਮੈਂ ਹੀ ਚੱਲ ਜਾਣਾ ਸੀ ਤੇਰੇ ਨਾਲ, ਮੈਂ ਤਾਂ ਨਹਾਉਣ ਲੱਗ ਪਈ, ਤੂੰ ਦਵਾ ਦਵ ਸਕੂਟਰੀ ਲੈ ਕੇ ਚੱਲ ਗਈ ਤੇ ਤੂੰ ਮੈਨੂੰ ਕਹਿੰਦੀ ਮਾੜਾ ਜਿਹਾ।
ਮੈਨੂੰ ਭਾਬੀ ਗੁੱਸਾ ਹੀ ਬੜਾ ਆਇਆ, ਮੈਂ ਵੀ ਉਹਨੂੰ ਕਹਤਾ, ਮੈਂ ਤੂੰ ਜਾ ਭਰਾਵਾ ਆਪਣੀ ਬੁੱਢੀ ਲਾਗੇ ਰਹਿ, ਮੈਂ ਆਪੇ ਚੱਲ ਜੂੰਗੀ, ਮੈਨੂੰ ਆਉਂਦਾ ਰਾਹ ਜਿੱਦਾਂ ਮੈਂ ਆਈ ਮੈਂ ਆਪੇ ਉਦਾਂ ਹੀ ਚੱਲ ਜੂੰਗੀ।
ਚੱਲ ਕੋਈ ਗੱਲ ਨਹੀਂ, ਗੁੱਸਾ ਨਹੀਂ ਕਰੀਦਾ ਹੁੰਦਾ। ਦੀਪ ਤੂੰ ਦੱਸ, ਤੂੰ ਲਖਬੀਰ ਨੂੰ ਇੰਨੀ ਗੱਲ ਕਹੀ ਸੀ ਵੀ ਨਹੀਂ ਜਾਣਾ ਨਾਲ?
ਮੂੰਹ ਜਾ ਕੇ ਬਣਾਇਆ ਵਾ, ਜਾ ਚੱਲ ਜਾਣ ਇੱਥੋਂ ਅੰਦਰ। ਮੂੰਹ 'ਚ ਬਣਾ ਬਣਾ ਵੰਨ ਸੋਨੇ ਦੱਸੀ ਜਾਂਦੀ, ਇੱਥੇ ਕੰਮ ਹੀ ਨਹੀਂ ਹੋਰ ਕੋਈ। ਇਹੀ ਕੋ ਵੇਖੋ ਕਿ ਬਸ ਆਏ ਆ ਪੇਕੇ ਚਾਰ ਦਿਨ ਰਹਿਣ ਤੇ ਇਹਨਾਂ ਦੇ ਮੂੰਹ ਸਵੰਨ ਸੋਨੇ ਵੇਖੀ ਜਾਓ।
ਕੋਈ ਗੱਲ ਨਹੀਂ ਨਵ, ਇੰਨੀ ਗਰਮ ਨਾ ਹੋ ਤੂੰ, ਹੌਸਲੇ ਨਾਲ ਸਮਝਾ।
ਗਰਮ ਕੀ ਹੋਣਾ ਭਾਬੀ, ਮੇਰਾ ਕੱਲ ਦਾ ਦਿਮਾਗ ਹੀ ਬੜਾ ਖਰਾਬ ਹੋਇਆ ਇਹਦੀਆਂ ਗੱਲਾਂ ਸੁਣ ਕੇ।
ਇਹਦਾ ਕਰਕੇ ਤੂੰ ਏਦਾਂ ਕਰਨਾ ਵਾ, ਬਾਕੀ ਸਾਰਾ ਪਰਿਵਾਰ ਤੇਰੇ ਨਾਲ ਸਹਿਮਤ ਆ ਨਾ, ਤੇ ਕੋਈ ਨਹੀਂ ਲਖਬੀਰ ਨੂੰ ਸਮਝਾਉਂਦੇ ਆ ਵੀ ਹਰ ਗੱਲ ਇਹ ਨਹੀਂ ਵੀ ਘਰ ਵਾਲੀ ਦੀ ਮੰਨਣੀ ਹੁੰਦੀ ਆ, ਬਾਕੀ ਪਰਿਵਾਰ ਵੀ ਤੈਨੂੰ ਵੇਖਣਾ ਪੈਂਦਾ ਵਾ, ਮਾਂ ਵੀ ਹੈਗੀ ਭੈਣ ਵੀ ਹੈਗੀ ਆ।
ਮੈਂ ਕੱਲ ਕਿਹਾ, ਮੈਂ ਵੀਰ ਦੇ ਵੀ ਕੰਨ ਚੰਗੇ ਕੱਸੇ ਸੀ, ਮੈਂ ਕਿਹਾ ਕਿ ਉਹਨੂੰ ਅੱਜ ਕੰਟਰੋਲ ਕਰ ਲੈ, ਕੱਲ ਤੂੰ ਵੀ ਪਛਤਾਏਂਗਾ ਤੇ ਸਾਰਾ ਟੱਬਰ ਵੀ ਪਛਤਾਉਣ ਤੇ ਲਾਏਂਗਾ ਤੂੰ ਮੁੜ ਕੇ।
ਚੱਲ ਹੁਣ ਤੂੰ ਚੁੱਪ ਕਰ, ਮੈਂ ਚਾਹ ਕੱਪ ਬਣਾ ਕੇ ਲਿਆਉਣੀ ਆ ਤੇਰੇ ਵਾਸਤੇ, ਐਵੇਂ ਡਈ ਆ ਤੂੰ ਗਰਮ ਹੋਈ ਆ।
ਚੱਲ ਠੀਕ ਆ ਭਾਬੀ, ਠੀਕ ਆ ਭਾਬੀ, ਲੈ ਆ ਜਾ, ਇਹਨੇ ਤਾਂ ਦਿਮਾਗ ਘੁਮਾ ਕੇ ਰੱਖਿਆ ਵਾ।
ਲੈ ਆ ਤੇ ਮਜ਼ਾ ਹੀ ਆ ਗਿਆ। ਨਵਦੀਪ ਆ ਜਿਹੜਾ ਤੂੰ ਕੰਮ ਕੀਤਾ ਨਾ, ਇਹ ਤੇ ਬਹੁਤਾ ਹੀ ਵਧੀਆ ਕੀਤਾ ਈ। ਗਲਾਸ ਜਿਹੜਾ ਤੂੰ ਥੱਲੇ ਮਾਰਿਆ, ਇਹਦੇ ਮੂੰਹ ਤੇ ਮਾਰਨਾ ਸੀ। ਅੰਦਰ ਬੈਠੀ ਰਹਿੰਦੀ, ਨਾ ਕੰਮ ਦਾ ਨਾ ਕਾਰ ਦਾ। ਹੁਣ ਤੇ ਤੈਨੂੰ ਮੈਂ ਨਾ ਅਦਰਕ ਕੁੱਟ ਕੇ ਵਧੀਆ ਜਿਹੀ ਚਾਹ ਬਣਾ ਕੇ ਪਿਆ ਲੂੰਗੀ। ਹੁਣ ਤਗੜੀ ਹੋ, ਮੈਨੂੰ ਬੁਰੀ ਬਣਨ ਦੀ ਲੋੜ ਹੀ ਨੀਗੀ। ਹੁਣ ਤੂੰ 10 ਦਿਨ ਕੀ ਰਹਿਣਾ, 15 ਦਿਨ ਰਹਿ। ਇਹਨੂੰ ਚੰਗੀ ਤਰ੍ਹਾਂ ਤੀਰ ਵਾਂਗੂ ਸਿੱਧੀ ਕਰਕੇ ਜਾ। ਇਹ ਮੇਰੇ ਕੋਲ ਸਿੱਧੀ ਨਹੀਂ ਹੋਣੀ। ਜੇ ਮੈਂ ਕੋਈ ਗੱਲ ਕਰਦੀ ਤਾਂ ਕਹਿਣਾ ਸੀ ਜਠਾਣੀ ਪੈਰ ਨਹੀਂ ਲੱਗਣ ਦਿੰਦੀ। ਹੁਣ ਆਊਗਾ ਕੰਮ ਰੁਕ, ਵੇਖੀ ਹੁਣ ਕਿੱਦਾਂ ਟੀਟਣੇ ਮਾਰਦੀ ਰਸੋਈ ਦੇ ਵਿੱਚ ਆਣ ਕੇ ਤਾਂ ਕੰਮ ਕਰਦੀ ਆ। ਚਾਹ ਤੈਨੂੰ ਬਣਾ ਕੇ ਦੇਵਾਂ ਹੁਣ ਮੈਂ।
ਦੀਦੀ ਵਾਲੀ ਤੇ ਹੱਦ ਹੀ ਹੋਈ ਆ। ਹਜੇ ਤੇ ਇਹਨੇ 10 ਦਿਨ ਰਹਿਣਾ ਹੈ ਤੇ ਅੱਜ ਇਹਨੇ ਮੇਰਾ ਇਹ ਹਾਲ ਕਰਤਾ ਤੇ 10 ਦਿਨ ਬਾਅਦ ਕੀ ਕਰੂਗੀ? ਇੰਨਾ ਥੋੜ੍ਹਾ ਬੋਲਣਾ ਚਾਹੀਦਾ ਕਿਸੇ ਨੂੰ। ਮੰਨਿਆ ਮੇਰੇ ਕੋਲ ਗਲਤੀ ਹੋਈ, ਪਰ ਮੈਂ ਕਿਹੜਾ ਉਹਨਾਂ ਨੂੰ ਭੜਕਾਇਆ ਸੀ ਇੰਨਾ।
ਦੀਪ, ਕੀ ਗੱਲ ਰੋਣ ਡਈ ਆ? ਹੈਂ?
ਰੋਣੀ ਆਪਣੀ ਕਿਸਮਤ ਨੂੰ ਜਦੋਂ ਇੱਥੇ ਵਿਆਹ ਕਰਾ ਲਿਆ ਸੀ।
ਮੈਨੂੰ ਗੱਲ ਤਾਂ ਦੱਸ, ਗੱਲ ਕੀ ਹੋਈ ਆ? ਰੋਣ ਕਿਹੜੀ ਗੱਲੋਂ ਡਈ ਆ?
ਗੱਲ ਕੀ ਹੋਣੀ ਹੈ, ਤੁਸੀਂ ਮੈਨੂੰ ਕਿਹਾ ਸੀ ਕਿ ਚੱਲ ਨਵਦੀਪ ਆਈ ਆ ਤੇ ਉਹਦੇ ਲਾਗੇ ਬੈਠਿਆ ਕਰ ਹਨਾ, ਤੇ ਉਹਨਾਂ ਨੇ ਰੋਟੀ ਖਾਧੀ ਸੀ ਨਵਦੀਪ ਨੇ, ਤੇ ਮੈਂ ਕਿਹਾ ਚੱਲ ਪਾਣੀ ਦਾ ਗਲਾਸ ਦਿੰਨੀ ਆ, ਤੇ ਮੈਂ ਗਈ ਪਾਣੀ ਲੈ ਕੇ ਤੇ ਅੱਗੇ ਉਹਨਾਂ ਨੇ ਗਲਾਸ ਮਾਰਿਆ ਚੱਕ ਕੇ ਥੱਲੇ, ਕੀ ਪਤਾ, ਤੇ ਮੈਨੂੰ ਸੌ ਸੌ ਗੱਲਾਂ ਕੀਤੀਆਂ।
ਹੂੰ ਹੂੰ ਕਿਉਂ? ਤੈਨੂੰ ਕਿਹੜੀ ਗੱਲੋਂ ਗੱਲਾਂ ਕੀਤੀਆਂ?
ਗੱਲਾਂ ਕਿਹੜੀ ਗੱਲੋਂ ਕੀਤੀਆਂ? ਕੱਲ ਮੈਂ ਤੁਹਾਨੂੰ ਕਹਿਣ ਨਹੀਂ ਦਈ ਕਿ ਨਹੀਂ ਜਾਣਾ ਛੱਡਣ ਵਾਸਤੇ ਜਦੋਂ, ਤੇ ਕਹਿੰਦੀ ਮੈਂ ਤੇ ਸਾਰੀਆਂ ਗੱਲਾਂ ਸੁਣ ਲਈਆਂ ਸੀ।
ਹੂੰ ਜਦੋਂ ਤੈਨੂੰ ਮੈਂ ਕੱਲ ਮਨਾ ਕੀਤਾ ਸੀ ਵੀ ਇਹਨਾਂ ਉੱਚੀ ਨਾ ਬੋਲ, ਤੂੰ ਕਾਹਦੇ ਵਾਸਤੇ ਬੇਇੱਜ਼ਤੀ ਕਰਾਈ?
ਤੇ ਇਹਦਾ ਕੀ ਮਤਲਬ ਆ ਸਾਡੀਆਂ ਗੱਲਾਂ ਸੁਣਨ ਦਾ? ਇਹਦਾ ਕੋਈ ਮਤਲਬ ਹੈਗਾ ਗੱਲਾਂ ਸੁਣਨ ਦਾ?
ਗੱਲਾਂ ਸੁਣਨ ਦਾ ਨਹੀਂ ਮਤਲਬ, ਆਵਾਜ਼ ਬੜੀ ਦੂਰ ਜਾਣ ਡਈ।
ਆਵਾਜ਼ ਨਹੀਂ ਜਾਂਦੀ।
ਉਹ ਇਕੱਲੇ ਉਹਨਾਂ ਨੇ ਨਹੀਂ ਸੁਣੀਆਂ, ਸਾਰਿਆਂ ਨੇ ਸੁਣੀਆਂ ਵਾ।
ਇੱਥੇ ਖੜੀ ਹੀ ਗੱਲਾਂ ਸੁਣਨ, ਇਹ ਪੇਕਿਆਂ ਤੋਂ ਉੱਥੋਂ ਸਹੁਰਿਆਂ ਤੋਂ ਗੱਲਾਂ ਸੁਣਨ ਆਈ ਹੈ ਸਾਡੀਆਂ।
ਤੇ ਮੇਰੀ ਗੱਲ ਸੁਣ, ਅਜੇ ਤੇ ਤੈਨੂੰ ਮੈਂ ਗੱਲ ਦੱਸੀ ਨਹੀਂ। ਜਦੋਂ ਮੈਂ ਛੱਡਣ ਚੱਲਿਆ ਵਾਂ, ਉਹਨੇ ਮੈਨੂੰ ਪਤਾ ਕਿੰਨੀਆਂ ਗੱਲਾਂ ਕੀਤੀਆਂ ਕਿ ਤੂੰ ਜਨਾਨੀ ਪਿੱਛੇ ਲੱਗਾ, ਤੂੰ ਇਦਾਂ ਕਰਦਾ, ਉਦਾਂ ਕਰਦਾ।
ਤੇ ਇਹੀ ਗੱਲਾਂ ਉਹਨੇ ਮੇਰੇ ਨਾਲ ਕੀਤੀਆਂ। ਪਰ ਇਹ ਗੱਲ ਥੋੜਾ ਹੈਗੀ ਕਿ ਜੇ ਗੱਲਾਂ ਮੈਨੂੰ ਕਿੰਨੀਆਂ ਸੌ ਸੌ ਗੱਲਾਂ ਕੀਤੀਆਂ, ਇੰਨਾ ਟੁੱਟ ਟੁੱਟ ਕੇ ਪੈਂਦੀ ਸੀ ਨਾ, ਸਿਰ ਦੇ ਵਾਲਾਂ ਨੂੰ ਪਈ ਅੱਜ ਉਹ।
ਮੈਨੂੰ ਵੀ ਉਹ ਨਾਲ ਤਾਂ ਹੀ ਨਹੀਂ ਲੈ ਗਈ, ਉਹਨੇ ਸਾਡੀਆਂ ਗੱਲਾਂ ਸੁਣ ਲਈਆਂ ਸੀ।
ਤੇ ਫਿਰ ਏਦਾਂ ਦੇ ਇਹ ਤੇ ਕੰਮ ਫਿਰ ਸਹੀ ਨਹੀਂ ਹੈਗਾ ਏਦਾਂ ਗੱਲਾਂ।
ਤੇ ਸਹੀ ਤੇਰੇ ਵਾਸਤੇ ਕੰਮ ਸਹੀ ਆ, ਜਦੋਂ ਤੈਨੂੰ ਮੈਂ ਮਨਾ ਕਰਦਾ ਵੀ ਨਾ ਇੰਨਾ ਰੌਲਾ ਪਾਇਆ ਕਰ, ਤੈਨੂੰ ਨਾ ਉੱਚੀ ਬੋਲਣ ਦੀ ਕੀ ਲੋੜ ਹੈਗੀ? ਜੇ ਚੱਲ ਜਾਂਦੀ ਨਵਦੀਪ ਤੇ ਬਾਅਦ ਚ ਜਿੰਨੀਆਂ ਮਰਜ਼ੀ ਗੱਲਾਂ ਕਰ ਲੈਂਦੀ।
ਨਵਦੀਪ ਨੇ ਤੇ ਜਿਹੜਾ ਏਦਾਂ ਕੀਤਾ ਕੀਤਾ, ਕੱਲ ਮੰਮੀ ਨੇ ਵੀ ਏਦਾਂ ਹੀ ਕੀਤਾ ਸੀ ਮੇਰੇ ਨਾਲ। ਮੰਮੀ ਨੇ ਮੇਰੀ ਬਾਂਹ ਫੜੀ ਤੇ ਮੈਨੂੰ ਕਹਿੰਦੇ ਇੱਧਰ ਆ ਨੀ ਤੂੰ, ਤੂੰ ਕਿਹੜਾ ਮੇਰਾ ਮੁੰਡਾ ਪਿੱਛੇ ਲਾਇਆ। ਇੰਨਾ ਸ਼ੁਕਰ ਕਰੋ ਕਿ ਜਿੰਨਾ ਮੰਮੀ ਨੂੰ ਗੁੱਸਾ ਸੀ, ਮੰਮੀ ਨੇ ਥੱਪੜ ਨਹੀਂ ਮਾਰਤਾ। ਜੇ ਉਹ ਏਦਾਂ ਨਹੀਂ, ਜੇ ਤੁਹਾਡੇ ਘਰ 'ਚ ਏਦਾਂ ਮੇਰੇ ਨਾਲ ਸਲੂਕ ਕੀਤਾ ਜਾਊਗਾ ਤਾਂ ਮੈਂ ਇੱਥੇ ਰਹਿਣਾ ਕਿੱਦਾਂ, ਦੱਸੋ ਮੈਨੂੰ।
ਤੇ ਮੇਰੀ ਗੱਲ ਸੁਣ ਯਾਰ, ਰਹਿਣਾ ਤਾਂ ਨਹੀਂ ਆ, ਪਰ ਜੇ ਤੂੰ ਆਪਣੀ ਜ਼ਬਾਨ ਤੇ ਕੰਟਰੋਲ ਰੱਖੇ ਤੇ ਇੰਨੀ ਗੱਲ ਹੋਵੇ ਕਿਉਂ?
ਜੇ ਮੇਰੀ ਜ਼ਬਾਨ ਹੈ ਤੇ ਜ਼ਬਾਨ ਤੁਹਾਡੀ ਭੈਣ ਤੇ ਮਾਂ ਦੀ ਵੀ ਬਥੇਰੀ ਹੈ।
ਜੇ ਉਹ ਤੈਨੂੰ ਦੋਨੇ ਜਣੀਆਂ ਬੋਲਦੀਆਂ ਨਾ, ਉਹ ਸੱਚਾ ਹੀ ਬੋਲਦੀਆਂ ਵਾ। ਜੇ ਉਹਨਾਂ ਨੂੰ ਤੂੰ ਗੱਲ ਕਰਨ ਦਾ ਮੌਕਾ ਦੇਣੀ ਆ ਤੇ ਫੇਰ ਹੀ ਬੋਲਦੀਆਂ ਉਹ, ਨਹੀਂ ਤੇ ਉਹਨਾਂ ਨੂੰ ਕੀ ਲੋੜ ਆ ਤੇਰੇ ਉੱਤੇ ਪੈਣ?
ਤੇ ਮੈਂ ਕਿਹੜੀ ਇਹਨਾਂ ਦੇ ਮੂੰਹ ਤੇ ਜਾ ਕੇ ਗੱਲ ਕਰਦੀ ਆ? ਹੁਣ ਮੀਆਂ ਬੀਬੀ ਅੰਦਰ ਸੌ ਦੁੱਖ ਸੁੱਖ ਕਰ ਸਕਦੇ ਆ ਨਾ, ਤੇ ਮੈਂ ਤਾਂ ਤੁਹਾਡੇ ਨਾਲ ਹੀ ਗੱਲ ਕਰਨੀ ਸੀ, ਮੈਂ ਕਿਹੜਾ ਉਹਨਾਂ ਨਾਲ ਗੱਲ ਕਰਨੀ ਸੀ।
ਯਾਰ ਭਾਵੇਂ ਤੂੰ ਮੇਰੇ ਨਾਲ ਗੱਲ ਕਰਨ ਡਈ ਆ, ਜਿੰਨਾ ਤੂੰ ਉੱਚੀ ਬੋਲਣ ਡਈ ਆ, ਸੁਣਨੀਆਂ ਤਾਂ ਸਾਰਿਆਂ ਨੇ ਗੱਲਾਂ ਵਾ ਨਾ। ਤੇਰੀ ਵਜ੍ਹਾ ਕਰਕੇ ਮੇਰੀ ਵੀ ਕਿੰਨੀ ਬੇਇੱਜ਼ਤੀ ਹੋਈ ਆ, ਤੈਨੂੰ ਇੰਨੀ ਗੱਲ ਦਾ ਪਤਾ ਵਾ?
ਤੁਹਾਨੂੰ ਆਪਣੀ ਬੇਇੱਜ਼ਤੀ ਦਾ ਬੜਾ ਕਿ ਮੇਰੀ ਬੇਇੱਜ਼ਤੀ ਹੋਈ, ਤੇ ਜਿਹੜਾ ਮੇਰੇ ਨਾਲ ਸਲੂਕ ਹੋਇਆ ਉਹਦਾ ਨੀ ਤੁਹਾਨੂੰ ਹੈਗਾ?
ਉਹ ਤੇਰੀ ਵਜ੍ਹਾ ਕਰਕੇ ਹੀ ਹੋਇਆ। ਨਾ ਤੂੰ ਇੰਨਾ ਉੱਚੀ ਬੋਲਦੀ ਤੇ ਨਾ ਕੋਈ ਬਾਹਰ ਗੱਲ ਸੁਣਦਾ ਤੇ ਨਾ ਇੰਨੀ ਗੱਲ ਹੁੰਦੀ ਕੋਈ।
ਮੈਂ ਨਾ ਇੰਨੀ ਵੀ ਕੋਈ ਗੱਲ ਨਹੀਂ ਕੀਤੀ ਕਿ ਜਿਹੜਾ ਨਵਦੀਪ ਨੂੰ ਗਲਾਸ ਚੱਕ ਕੇ ਮਾਰਨ ਦੀ ਨੌਬਤ ਆ ਜਾਂਦੀ।
ਉਹਨੂੰ ਕੀ ਪਤਾ ਕਿੰਨਾ ਗੁੱਸਾ ਹੈਗਾ ਸੀ ਜਿਹੜਾ ਫਿਰ ਉਹ ਤੇਰੇ ਦੁਆਲੇ ਹੋ ਗਈ। ਚੱਲ ਚੁੱਪ ਕਰ ਜਾ ਹੁਣ, ਤੇਰੀਆਂ ਕੀਤੀਆਂ ਤਾਂ ਤੇਰੇ ਗਾੜੀ ਆਉਣ ਡੀਆਂ ਵਾ।
ਆ ਜਾਓ ਬਾਬਾ, ਨਹੀਂ ਕਰਦੀ ਅੱਗੇ ਤੋਂ। ਲਖਬੀਰ ਨੇ ਸਾਥ ਤੇ ਨਾ ਆਪਣੇ ਘਰਦਿਆਂ ਦਾ ਹੀ ਦੇਣਾ। ਕੋਈ ਨਾ, ਇਹਦੀ ਨਵਦੀਪ ਦੀ ਜ਼ਬਾਨ ਨਾ ਜਿਹੜੀ ਜ਼ਿਆਦਾ ਹੀ ਵਧੀ ਆ ਨਾ, ਇਹਨੂੰ ਤਾਲਾ ਲਾਣਾ ਮੈਨੂੰ ਆਉਂਦਾ ਚੰਗੀ ਤਰ੍ਹਾਂ। ਮੈਂ ਵੀ ਨਾ ਕੋਈ ਹੁਣ ਸਕੀਮ ਦੇਖਦੀ ਆ ਜਿੰਨਾ ਇਹ ਚੁੱਪ ਕਰੂਗੀ। ਮੈਨੂੰ ਲੱਗਦਾ ਇਹ ਨਾ ਸਹੁਰਿਆਂ ਤੋਂ ਆਈ ਇੱਥੇ ਖਿਲਾਰੇ ਪਾਉਣ। ਬੰਦਾ ਪੁੱਛੇ ਜੇ ਮੈਂ ਗੱਲ ਕਰ ਹੀ ਦਿੱਤੀ ਤੇ ਤੂੰ ਹੀ ਪਿਆਰ ਨਾਲ ਬੋਲ ਲੈ। ਕਿਵੇਂ ਬੋਲਣ ਦੀ ਸੀ, ਮੈਨੂੰ ਟੁੱਟ ਟੁੱਟ ਕੇ ਏਦਾਂ ਪੈਂਦੀ ਸੀ ਜਿੱਦਾਂ ਮੈਂ ਕੋਈ ਓਪਰੀ ਹੁੰਦੀ ਆ। ਕੋਈ ਗੱਲ ਨਹੀਂ, ਤੈਨੂੰ ਤੇ ਮੈਂ ਟਾਈਮ ਆਉਣ ਤੇ ਦੱਸੂਗੀ।
ਮੈਂ ਤੇ ਯਾਰ ਵਿਆਹ ਕਰਾ ਕੇ ਹੀ ਫਸ ਗਿਆ। ਕਾਹਦੀ ਲਵ ਮੈਰਿਜ ਕਰਾਈ ਹੈ? ਘਰ ਦੀ ਦੀ ਸੁਣਦਾ ਤੇ ਦੂਜੇ ਲੜ ਪੈਂਦੇ ਆ, ਤੇ ਦੂਜਿਆਂ ਦੀ ਸੁਣਾ ਤੇ ਘਰ ਦੀ ਲੜ ਪੈਂਦੀ। ਨਾ ਇਹਦੀ ਸੁਣਨ ਜੋਗਾ ਨਾ ਉਹਦੀ ਸੁਣਨ ਜੋਗਾ। ਬਹੁਤਾ ਔਖਾ ਹੋ ਗਿਆ ਕੰਮ ਹੁਣ ਤੇ। ਚੱਲ ਮੰਨਿਆ ਗਲਤੀ ਦੀਪ ਦੀ ਵੀ ਹੈਗੀ ਆ, ਪਰ ਉਹਨਾਂ ਨੇ ਵੀ ਕਿਹੜੀ ਘੱਟ ਕੀਤੀ ਆ। ਮੰਮੀ ਦੀਆਂ ਵੀ ਨਵੀਆਂ ਗੱਲਾਂ ਪਤਾ ਲੱਗਣ, ਕਦੀ ਉੱਧਰੋਂ ਬਾਂਹ ਫੜ ਲਈ, ਕਦੀ ਉਹਨੂੰ ਧੋ ਲਿਆ, ਕਦੀ ਉਹਨੂੰ ਧੋ ਲਿਆ। ਕਿੱਦਾਂ ਚ ਕੰਮ ਚੱਲੂ ਏਦਾਂ? ਔਖਾ ਹੋ ਗਿਆ ਕੰਮ ਬੜਾ।
ਲਖਵੀਰ ਕਿੱਥੇ ਚੱਲਿਆ ਟਰੈਕਟਰ ਲੈ ਕੇ?
ਉਹ ਜਾਣਾ ਭਾਜੀ ਆ, ਇਹ ਤੇਲ ਲੀਕ ਕਰਨ ਡਿਆ ਤੇ ਉਹ ਚੈੱਕ ਕਰਨ ਡਿਆ ਵੀ ਕਿੱਥੋਂ ਕਰਦਾ ਪਿਆ।
ਅੱਛਾ ਅੱਛਾ,
ਨਾਲੇ ਖਾਦ ਆਈ ਆ ਤੇ ਮੇਰਾ ਇਰਾਦਾ ਸੀ ਵੀ ਖਾਦ ਲੈ ਆਈਏ ਜਾ ਕੇ।
ਚੱਲ ਇਹ ਕੰਮ ਕਰ ਲੈਨੇ ਬਾਅਦ ਚ। ਇੱਧਰ ਆ ਮੇਰਾ ਵੀਰ, ਛਾਵੇਂ ਆ ਜਾ।
ਹਾਂਜੀ।
ਗੱਲ ਇਹ ਆ ਵੀ ਮੈਂ ਤੈਨੂੰ ਕਿਹਾ ਸੀ ਵੀ ਨਵ ਨੂੰ ਛੱਡ ਕੇ ਆਈ ਉੱਥੇ ਪਿੰਡ, ਉਹਦੇ ਨਾਲ ਚੱਲ ਜੀ, ਤੇ 2 ਘੰਟਿਆਂ ਦਾ ਤੇ ਕੰਮ ਹੀ, ਉਹਨੇ ਜਿੰਦਰੇ ਮਾਰ ਕੇ ਆ ਜਾਣਾ ਸੀ।
ਹਾਂਜੀ। ਹੂੰ ਹੂੰ।
ਤੇ ਤੂੰ ਗਿਆ ਕਿਉਂ ਨਹੀਂ ਉਹਦੇ ਨਾਲ?
ਉਹ ਮੈਂ ਭਾਜੀ ਚੱਲਿਆ ਸੀ ਛੱਡਣ ਤੇ ਦੀਪ ਦੇ ਮੂੰਹ ਚੋਂ ਨਿਕਲ ਗਿਆ ਕਿ ਮੈਂ ਨਹੀਂ ਜਾਣ ਦੇਣਾ। ਉਹ ਕਿਤੇ ਪਹਿਲਾਂ ਇਹਨਾਂ ਦੀ ਕਿਤੇ ਗੱਲਬਾਤ ਹੋਈ ਆਪਸ 'ਚ, ਜੋ ਕਿਤੇ ਮਿਲਣ ਗਈ ਆ।
ਅੱਛਾ।
ਤੇ ਉਹਨੇ ਇੰਨੀ ਕੁ ਗੱਲ ਸੁਣ ਲਈ ਨਵ ਨੇ ਕਿ ਮੈਂ ਨਹੀਂ ਜਾਣ ਦੇਣਾ ਤੈਨੂੰ ਕਿਤੇ ਵੀ ਉਹਨੂੰ ਛੱਡਣ।
ਠੀਕ ਹੈ।
ਤੇ ਮੈਂ ਨਾ ਉਹਦੇ ਨਾਲ ਲੜਿਆ ਤੇ ਉਹਨੇ ਗੱਲ ਪੂਰੀ ਸੁਣੀ ਨਹੀਂ, ਅੱਧੀ ਗੱਲ ਸੁਣ ਕੇ ਤੇ ਉਹ ਆ ਗਈ।
ਅੱਛਾ।
ਤੇ ਮੈਂ ਸਗੋਂ ਉਹਦੇ ਨਾਲ ਲੜ ਕੇ ਆਇਆ ਦੀਪ ਨਾਲ ਵੀ ਨਹੀਂ, ਉਹ ਮੇਰੀ ਭੈਣ ਆ ਤੇ ਮੈਂ ਤੇ ਉਹਨੂੰ ਥੋੜ੍ਹੀ ਛੱਡਣਾ ਹੁਣ ਤੁਹਾਡੇ ਪਿੱਛੇ ਲੱਗ ਕੇ।
ਠੀਕ।
ਮੈਂ ਮੁੜ ਕੇ ਗਿਆ ਨਾ ਵੱਲ ਤੇ ਮੈਂ ਉਹਨੂੰ ਕਿਹਾ ਵੀ ਚੱਲੀਏ ਵੀ ਹੋ ਗਈਆਂ ਤਿਆਰ ਤੇ।
ਅੱਛਾ। ਅੱਛਾ।
ਉਹ ਭਾਜੀ ਮੇਰੇ ਗਲ ਪੈ ਗਈ ਉਹਦੇ। ਉਹ ਮੈਨੂੰ ਕਹਿੰਦੀ ਵੀ ਤੂੰ ਕਿੱਥੇ ਜਾਣਾ, ਤੂੰ ਤਾਂ ਲੱਗਾ ਜਨਾਨੀ ਥੱਲੇ।
ਅੱਛਾ।
ਉਹ 20 20 ਗੱਲਾਂ ਕਰਨ ਡਈ ਆ ਮੈਨੂੰ ਅੰਦਰ, ਮੈਂ ਨਹੀਂ ਤੇਰੇ ਨਾਲ ਕਿਤੇ ਵੀ ਜਾਣਾ।
ਅੱਛਾ।
ਜੇ ਕੱਲ ਨੂੰ ਹੋਰ ਕੋਈ ਨੇ ਗੱਲ ਕਹਿ ਦਿੱਤੀ ਤੇ ਮੈਂ ਕਿੱਥੇ ਜਾਣਾ। ਉਹ ਭਾਜੀ ਮੈਨੂੰ ਤੇ ਉਹਨੇ ਨਾਲ ਕੀ ਖੜਨਾ ਸੀ, ਉਹ ਆਪੇ ਫੜੀ ਸਕੂਟੀ ਤੇ ਚਲ ਗਈ ਮੁੜ ਕੇ।
ਉਹ ਮੇਰੀ ਗੱਲ ਸੁਣ, ਮੈਨੂੰ ਪਤਾ ਲੱਗਾ ਸੀ ਵੀ ਇਹਨੇ ਦੀਪ ਨੇ ਗੱਲਾਂ ਬਾਤਾਂ ਬੜੀਆਂ ਕੀਤੀਆਂ ਵਾ ਉਹਨੂੰ।
ਗੱਲਾਂ ਬਾਤਾਂ ਭਾਜੀ ਪਤਾ ਕੀ ਗੱਲ ਹੋਈ, ਜਿੱਦਣ ਇਹ ਠੀਕ ਨਹੀਂ ਸੀ ਨਾ, ਜਦੋਂ ਆਈ ਆ ਤੇ ਇਹ ਕਿਤੇ ਉਹਨੂੰ ਉੱਠ ਕੇ ਮਿਲੀ ਨਹੀਂ।
ਆਹੋ। ਹੂੰ ਹੂੰ।
ਤੇ ਮੈਂ ਹੈ ਨਹੀਂ ਘਰ।
ਠੀਕ ਆ। ਅੱਛਾ।
ਤੇ ਮੈਂ ਜਦੋਂ ਘਰ ਆਇਆ ਵਾਂ ਪਹਿਲਾਂ ਤੇ ਦੋਵੇਂ ਜਣੀਆਂ ਮੇਰੇ ਗਲ ਪੈ ਗਈਆਂ ਵੀ ਤੇਰੀ ਰਾਨ ਨੂੰ ਤੇ ਇਹ ਨਹੀਂ ਪਤਾ ਵੀ ਕਿਹਨੂੰ ਮਿਲਣਾ ਕਿੱਦਾਂ ਵਾ।
ਅੱਛਾ।
ਉਹ ਦੋਵੇਂ ਜਣੀਆਂ ਤੇ ਮੇਰੇ ਗਲ ਪੈ ਗਈਆਂ, ਮੰਮੀ ਤੇ ਨਵਦੀਪ ਦੋਵੇਂ ਹੀ।
ਅੱਛਾ।
ਤੇ ਮੈਨੂੰ ਆਂਦੀਆਂ ਵੀ ਤੇਰੀ ਤੇ ਜਿਹੜੀ ਨਾਲ ਦੀ ਉਹ ਤੇ ਉੱਠ ਕੇ ਮਿਲਣ ਵੀ ਨਹੀਂ ਆਈ।
ਅੱਛਾ।
ਤੇ ਫਿਰ ਮੈਂ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਮਿਲਣ ਕਿਉਂ ਨਹੀਂ ਆਈ? ਆਂਦੇ ਵੀ ਮੈਂ ਤੇ ਆਖਿਆ ਮੈਂ ਠੀਕ ਨਹੀਂ ਆ ਥੋੜੀ, ਤਾਂ ਨਹੀਂ ਆਈ ਹੋਣੀ।
ਹੂੰ ਹੂੰ।
ਉਹ ਆਂਦੇ ਵੀ ਇੰਨੀ ਕਿੰਨੀ ਕੁ ਸੀਰੀਅਸ ਹੋ ਗਈ ਜਿਹੜੀ ਮਿਲਿਆ ਨਹੀਂ ਗਿਆ ਉਹਦੇ ਕੋਲ।
ਵੇਖ ਲਖਬੀਰ, ਅਸੀਂ ਆ ਭੈਣ ਭਰਾ, ਤੂੰ ਆ ਮੇਰੇ ਤੋਂ ਛੋਟਾ, ਠੀਕ ਆ ਨਾ?
ਹਾਂਜੀ।
ਚੱਲ ਜੇ ਉਹ ਗੁੱਸੇ ਦੇ ਵਿੱਚ ਉਹਨੇ ਗੱਲਾਂ ਬਾਤਾਂ ਕੀਤੀਆਂ ਸੀ, ਤੂੰ ਉਹਨੂੰ ਕਹਿੰਦਾ ਵੀ ਚੱਲ ਭੈਣ ਕੋਈ ਗੱਲ ਨਹੀਂ, ਜੇ ਉਹਨੇ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਹੀ ਮਾਫੀ ਮੰਗ ਲੈਣਾ ਤੇ ਗੱਲ ਨੂੰ ਜਾਣ ਦੇ ਤੇ ਲੜਾਈ ਮੁਕਾ ਦੇ ਘਰੋਂ, ਤੇ ਚੱਲ ਮੈਂ ਤੇਰੇ ਨਾਲ ਚੱਲਦਾ ਹੈਂ।
ਹੂੰ ਹੂੰ। ਬਿਲਕੁਲ।
ਠੀਕ ਆ ਕਿ ਨਹੀਂ?
ਹਾਂਜੀ।
ਮੈਂ ਮੰਨਦਾ ਵਾਂ ਜਨਾਨੀ ਦੀ ਗੱਲ ਮੰਨਣੀ ਪੈਂਦੀ ਆ, ਪਰ ਹਰ ਇੱਕ ਥੋੜੀ ਗੱਲ ਮੰਨੀ ਦੀ ਆ, ਕੋਈ ਮੰਨ ਲਈ ਦੀ, ਕੋਈ ਨਹੀਂ ਵੀ ਮੰਨੀ ਦੀ।
ਉਹ ਭਾਜੀ ਇਹੋ ਤੇ ਗੱਲ ਦਾ ਗੁੱਸਾ ਵਾ ਵੀ ਮੈਂ ਜਿਹੜੀ ਗੱਲ ਉਹਦੇ ਨਾਲ ਮੇਰੀ ਹੋਈ ਦੀਪ ਨਾਲ, ਅੱਧੀ ਗੱਲ ਉਹਨੇ ਸੁਣ ਲਈ ਨਵਦੀਪ ਨੇ, ਪਰ ਜਿਹੜਾ ਮੈਂ ਉਹਦੇ ਨਾਲ ਲੜਿਆ ਉਹ ਤੇ ਉਹਨੇ ਗੱਲ ਸੁਣੀ ਨਹੀਂ। ਮੈਂ ਉਹਦੇ ਨਾਲ ਲੜ ਕੇ ਆਇਆ ਕਿ ਨਹੀਂ ਮੈਂ ਉਹਨੂੰ ਛੱਡਣ ਜਾਣਾ ਵਾ, ਤੇ ਮੈਂ ਉਹਦੇ ਨਾਲ ਲੜ ਕੇ ਆਇਆ ਵਾਂ, ਮੈਂ ਫਿਰ ਹੀ ਉਹਨੂੰ ਛੱਡਣ ਚੱਲਿਆ।
ਮੈਨੂੰ ਹਾਂ ਗੱਲ ਥੋੜੀ ਇਹਨਾਂ ਨੇ ਦੱਸੀ ਆ ਵੀ ਉਹ ਆਇਆ ਸੀ ਮੇਰੇ ਵੱਲ ਜਾਂ ਕਿੱਦਾਂ ਕਰ।
ਇਹਨਾਂ ਨੇ ਫਿਰ ਤੁਹਾਨੂੰ ਅੱਧੀ ਗੱਲ ਦੱਸੀ।
ਅੱਧੀ ਗੱਲ ਦੱਸੀ। ਮੈਂ ਕਿਹਾ ਚੱਲ ਕੋਈ ਨਹੀਂ, ਮੈਨੂੰ ਮਿਲਦਾ ਤੇ ਮੈਂ ਉਹਨੂੰ ਸਮਝਾਉਣਾ ਵੀ ਇਦਾਂ ਨਹੀਂ ਕਰੀਦਾ ਹੁੰਦਾ ਵਾ, ਅਸੀਂ ਭੈਣ ਭਰਾ ਵਾਂ, ਅਸੀਂ ਫੇਰ ਵੀ ਇਕੱਠੇ ਰਹਿਣਾ।
ਮੈਂ ਸਗੋਂ ਇਸੇ ਗੱਲ ਤੋਂ ਦੀਪ ਨਾਲ ਲੜ ਕੇ ਵੀ ਆਇਆ ਵੀ ਉਹ ਭੈਣ ਭਰਾ ਥੋੜੀ ਛੱਡੇ ਜਾਣੇ ਹੁਣ, ਜੇ ਕੋਈ ਹੋਰ ਰਿਸ਼ਤਾ ਹੋਵੇ ਤੇ ਫਿਰ ਗੱਲਾਂ ਹੋਰ ਨੇ।
ਆਹੋ ਇਹ ਤਾਂ ਹੈ ਹੀ। ਚੱਲ ਕੋਈ ਗੱਲ ਨਹੀਂ, ਲੈ ਆ ਫਿਰ ਤੂੰ ਖਾਦ ਹੈਂ।
ਚਲੋ ਠੀਕ ਜੀ।
ਆਹੋ, ਮੈਂ ਫੇਰਾ ਮਾਰ ਆਉਂਦਾ।
ਚੱਲ ਬੈਠੀ ਤੇ ਆਈ ਆ, ਏਦਾਂ ਕਰਦੀ ਆ ਸਿੰਮੀ ਨੂੰ ਫੋਨ ਲਾਉਂਦੀ ਆ। ਹੈਲੋ, ਹਾਂ ਸਿੰਮੀ, ਕੀ ਹਾਲ ਚਾਲ? ਵਧੀਆ, ਮੇਰਾ ਵੀ ਬਹੁਤ ਵਧੀਆ। ਤੂੰ ਸੁਣਾ ਫਿਰ ਕੀ ਕਰਨ ਡਈ ਆ?
ਅੱਛਾ ਅੱਛਾ, ਕੁਛ ਨਹੀਂ ਯਾਰ, ਕਰਨਾ ਕੀ ਹੈ, ਆ ਚਵਲਾਂ ਪੱਲੇ ਪਾਈਆਂ ਮੇਰੇ। ਯਾਰ ਗੱਲ ਕੀ ਹੋਣੀ ਹੈ, ਤੈਨੂੰ ਪਤਾ ਹੀ ਹੈ ਹੁਣ ਵਿਆਹ ਤੇ ਮੈਂ ਕਰਾਇਆ ਹੀ ਹੈ, ਲਵ ਮੈਰਿਜ ਹੈ ਨਾ। ਹੁਣ ਜਿਹੜੀ ਮੇਰੀ ਨਨਾਣ ਹੈ ਨਾ, ਉਹ ਬੜੀ ਚਵਲ ਹੈ। ਰਹਿੰਦੀ ਤੇ ਉੱਦਾਂ ਸਹੁਰੇ ਆ, ਹੁਣ ਉਹਦੀ ਸੱਸ ਗਈ ਆ ਹਜ਼ੂਰ ਸਾਹਿਬ, ਹੁਣ ਇੱਥੇ ਆਈ ਹੈ ਰਹਿਣ, ਤੇ ਨਾ ਬਹੁਤ ਵੱਧ ਘੱਟ ਬੋਲਦੀ ਹੈ। ਆਹੋ ਯਾਰ, ਉਹੀ ਤੇ ਗੱਲ ਆ। ਸੱਸ ਤੇ ਨਾ ਬਹੁਤ ਹੀ ਜ਼ਿਆਦਾ ਤੇਜ਼ ਹੈ। ਉਹ ਤੇ ਨਾ ਕਿਤੇ ਨਾ ਸਿਰ ਦੇ ਵਾਲਾਂ ਨੂੰ ਪੈਂਦੀ ਹੈ ਜਦੋਂ ਵੀ ਪੈਂਦੀ ਹੈ। ਆਹੋ, ਹੋਰ ਕੀ ਯਾਰ, ਹੁਣ ਮਾੜੀ ਮਾੜੀ ਗੱਲ ਤੋਂ ਨਾ ਐਵੇਂ ਹੀ ਲੜਦੀਆਂ ਰਹਿਣਗੀਆਂ ਮੇਰੇ ਨਾਲ, ਵਾਧੂ ਬੋਲਦੀਆਂ ਰਹਿਣਗੀਆਂ। ਸੱਸ ਤੇ ਯਾਰ ਉਹੋ ਜਿਹੀ ਹੈ ਹੀ ਹੈ, ਆਹ ਨਾਲ ਜਿਹੜੀ ਕੁੜੀ ਆਈ ਹੈ ਨਾ, ਉਹ ਵੀ ਨਾਲ ਰਲ ਗਈ ਇਹਨੂੰ। ਨਹੀਂ ਨਹੀਂ ਨਾ, ਉਹਦੀ ਇਕੱਲੀ ਸੱਸ ਹੀ ਆ, ਭਾਜੀ ਬਾਹਰ ਹੈ ਤੇ ਇਕੱਲੀ ਸੱਸ ਰਹਿੰਦੀ। ਸੱਸ ਗਈ ਹਜ਼ੂਰ ਸਾਹਿਬ, ਹੁਣ ਇੱਥੇ ਆਣ ਕੇ ਨਾ ਚੌਧਰ ਕਰਨੀ ਸ਼ੁਰੂ ਕਰਤੀ ਹੈ, ਤੂੰ ਏਦਾਂ ਨਹੀਂ ਕਰਦੀ ਭਾਬੀ, ਤੂੰ ਏਦਾਂ ਨਹੀਂ ਕਰਦੀ। ਯਾਰ ਮੇਰੀ ਸੁਣ ਗੱਲ, ਹੁਣ ਇੰਨੀ ਗਰਮੀ 'ਚ ਦਿਨ ਦੁਪਹਿਰੇ ਬਾਹਰ ਰੋਟੀ ਬਣਦੀ ਹੈ? ਹੋਰ ਕੀ ਯਾਰ, ਗਰਮੀ ਉੱਤੋਂ ਇੰਨੀ ਹੁੰਦੀ, ਉੱਤੋਂ ਕਹਿਣਗੀਆਂ ਬਾਹਰ ਆਓ ਜੀ ਰੋਟੀ ਬਣਾਓ। ਨਹੀਂ ਯਾਰ, ਆਹੋ ਜਠਾਣੀ ਜਠਾਣੀ ਮੇਰੀ ਠੀਕ ਆ, ਉਹ ਚਲੋ ਠੀਕ ਆ, ਉਹਨਾਂ ਦਾ ਨੇਚਰ ਵਧੀਆ ਏ, ਉਹ ਮੇਰੇ ਨਾਲ ਇੱਦਾਂ ਕੋਈ ਵੱਧ ਘੱਟ ਗੱਲ ਨਹੀਂ ਕਰਦੇ ਹੈਗੇ। ਉਹ ਬਸ ਕਈ ਵਾਰ ਮੈਨੂੰ ਸਮਝਾ ਦਿੰਦੇ ਆ ਜਾ ਕੇ, ਸਾਰਾ ਕੰਮ ਤੇ ਉਹੀ ਕਰਦੇ ਆ। ਆਹੋ ਯਾਰ, ਮੈਂ ਨਾ ਆਹ ਨਨਾਣ ਨੂੰ ਨਾ ਕਿਸੇ ਪਾਸੇ ਲਾਉਣਾ, ਇਹਨੇ ਨਾ ਮੇਰਾ ਜੀਣਾ ਹਰਾਮ ਕੀਤਾ ਹੋਇਆ ਇੱਥੇ। ਮੈਂ ਸੋਚਣੀ ਆ ਕੋਈ ਸਕੀਮ ਦੱਸ ਯਾਰ ਮੈਨੂੰ, ਜਿਹੜਾ ਨਾ ਇਹਦੀ ਲੁਤਰੋ ਮੈਂ ਬੰਦ ਕਰਾਵਾਂ, ਜਿਹੜੀ ਇਹਦੀ ਚਪਰ ਚਪਰ ਜ਼ਬਾਨ ਚੱਲਦੀ ਹੈ ਨਾ, ਇਹ ਬੰਦ ਕਰਾਵਾਂ। ਆਹੋ ਚੱਲ ਠੀਕ ਆ, ਕੋਈ ਨਹੀਂ। ਅੱਛਾ ਅੱਛਾ, ਚੱਲ ਮੈਂ ਨਾ ਫੇਰ ਕਰਾਂਗੀ ਹੁਣ ਗੱਲ। ਮੰਮੀ ਨਾ ਆਵਾਜ਼ ਨਾ ਕਿਤੇ ਦੇਖ ਨਾ ਲੈਣ, ਉਹਨੇ ਕਹਿਣਾ ਪਤਾ ਨਹੀਂ ਕਿੰਨਾ ਚੁਗਲੀਆਂ ਕਰਨ ਲੱਗੀ ਫੋਨ ਤੇ। ਆ ਜਾ ਕੇ ਨਾ ਬਾਅਦ ਚੋਂ ਗਾਲਾਂ ਮੇਰੇ ਪੇਕਿਆਂ ਨੂੰ ਹੀ ਕੱਢਦੇ ਆ। ਹੋਰ ਕੀ, ਚੱਲ ਠੀਕ ਆ ਫਿਰ, ਚੱਲ ਮੈਂ ਬਾਅਦ ਚ ਕਰਾਂਗੀ, ਬਾਅਦ ਚ ਕਰਾਂਗੀ, ਆਪਣੇ ਕਮਰੇ ਵੜ ਜਾਵਾਂਗੀ ਨਾ, ਫਿਰ ਬੂਹਾ ਲਾ ਕੇ ਗੱਲ ਕਰਾਂਗੇ। ਚੱਲ ਠੀਕ ਹੈ ਫਿਰ, ਧਿਆਨ ਰੱਖੀ ਆਪਣਾ, ਚੰਗਾ।
ਰਮਨ ਕੀ ਕਰਨ ਡਈ ਆ?
ਕਰਨਾ ਕੁਰਨਾ ਕੀ ਆ?
ਹਾਂ।
ਆ ਬੱਦਲ ਜਿਹਾ ਹੋਣ ਡਿਆ ਸੀ ਤੇ ਮੈਂ ਕਿਹਾ ਕੱਪੜੇ ਲਾ ਕੇ ਰੱਖਦੀ ਆ ਅੰਦਰ।
ਅੱਛਾ।
ਆਜੋ, ਆ ਗਏ ਬੰਬੀ ਤੋਂ?
ਓਏ ਆਹੋ।
ਤੇ ਉਹ ਝੋਨੇ 'ਚ ਪਾਣੀ ਪੂਣੀ ਠੀਕ ਹੀ ਆ, ਜ਼ਿਆਦਾ ਤੇ ਨਹੀਂ?
ਨਹੀਂ ਨਹੀਂ, ਠੀਕ ਹੀ ਆ।
ਅੱਛਾ ਅੱਛਾ, ਮੇਰੀ ਗੱਲ ਸੁਣੋ।
ਹਾਂ।
ਮੈਂ ਵੀ ਤੁਹਾਡੇ ਨਾਲ ਗੱਲ ਕਰਨੀ ਸੀ। ਅੱਜ ਤੇ ਘਰ ਬੜਾ ਹੀ ਤਮਾਸ਼ਾ ਲੱਗਾ।
ਕਾਹਦਾ?
ਕਾਹਦਾ ਕੀ, ਇਹ ਗਈ ਦੀਪ ਜਿਹੜੀ ਆ ਨਵ ਨੂੰ ਪਾਣੀ ਫੜਾਉਣ।
ਅੱਛਾ।
ਤੇ ਮੈਂ ਲਾਉਣ ਡਈ ਹਾਂ ਬਾਹਰ ਝਾੜੂ।
ਅੱਛਾ।
ਤੇ ਉਹ ਰੋਟੀ ਖਾਧੀ ਹੋਣੀ ਆ ਨਵ ਨੇ, ਰੋਟੀ ਮੈਂ ਪਾ ਕੇ ਫੜਾਈ ਹਾਂ।
ਹਾਂ। ਅੱਛਾ।
ਤੇ ਪਾਣੀ ਮੈਨੂੰ ਨਾ ਦੇਣ ਦਾ ਚੇਤਾ ਭੁੱਲ ਗਿਆ।
ਅੱਛਾ।
ਇਹ ਚਾਤਰ ਵੇਂਦੀ ਰਹੀ ਵੀ ਪਾਣੀ ਹੈ ਨਹੀਂ, ਤੇ ਪਾਣੀ ਫੜਾਉਣ ਗਈ, ਉਹਨੇ ਵਗਾ ਕੇ ਮਾਰਿਆ ਗਲਾਸ।
ਅੱਛਾ।
ਇੰਨਾ ਚੰਗਾ ਹੋਇਆ ਵੀ ਗਲਾਸ ਜਿਹੜਾ ਥੱਲੇ ਡਿੱਗਾ, ਇਹਦੇ ਮੂੰਹ ਮਾਂ ਤੇ ਨਹੀਂ ਵੱਜਾ।
ਅੱਛਾ।
ਪਰ ਇੱਕ ਗੱਲ ਵਾ, ਇਹ ਗਾੜੀ ਠਿੰਬਰ ਹੀ ਗਈ। ਮੈਂ ਤੇ ਜਦੋਂ ਨਾ ਗਲਾਸ ਦੀ ਆਵਾਜ਼ ਸੁਣੀ, ਮੈਂ ਤੇ ਡਰ ਭੋਰੀ ਹੋ ਗਈ। ਮੈਂ ਕਿਹਾ ਅੰਦਰ ਨਾ ਕੋਈ ਨਿਆਣਾ ਨਾ ਕੋਈ ਸਿਆਣਾ, ਇਹ ਕੀ ਭਾਣਾ ਵਰਤ ਗਈ।
ਤੇ ਲਾਸ ਮਾਰਿਆ ਕਿਹੜੀ ਗੱਲੋਂ?
ਇਸੇ ਗੱਲੋਂ ਹੀ ਵੀ ਲਖਬੀਰ ਨੂੰ ਮੇਰੇ ਨਾਲ ਨਹੀਂ ਜਾਣ ਦਿੱਤਾ।
ਹਾਂ। ਅੱਛਾ।
ਮੇਰਾ ਤੇ ਇਰਾਦਾ ਏਦਾਂ ਵੀ ਲਖਬੀਰ ਨੂੰ ਕਵਾਂ ਵੀ ਅਕਲ ਵਰਤਿਆ ਕਰ ਤੂੰ ਵੀ, ਪਰ ਇੱਕ ਗੱਲ ਚੰਗੀ ਆ ਵੀ ਇੰਨੇ ਕੁ ਨਾਲ ਇਹਨੂੰ ਠੰਡ ਪੈ ਜਾਊਗੀ ਜਿਹੜੀ ਇਹਨੇ ਅੱਤ ਚੁੱਕੀ ਆ ਨਾ। ਮੈਂ ਵੀ ਗੱਲ ਹੋਈ ਕੀ ਆ, ਮੈਨੂੰ ਗੱਲ ਦਾ ਤੇ ਪਤਾ ਲੱਗੇ।
ਹੂੰ। ਹੂੰ।
ਤੁਸੀਂ ਉੱਚੀ ਉੱਚੀ ਬੋਲਣ ਡਈਆਂ ਜੇ, ਆਂਢ ਗੁਆਂਢ ਵੇਂਹਦਾ ਹੋਊ ਤਾਂ ਤਮਾਸ਼ਾ ਵੇਖੂ ਵੀ ਕੀ ਇਹਨਾਂ ਦੇ ਘਰ ਬਣ ਡਿਆ।
ਹੂੰ।
ਆਂਦੀ ਭਾਬੀ ਇਹਨੂੰ ਹੀ ਪੁੱਛ ਲਾ। ਤੇ ਉਹਨੂੰ ਮੈਂ ਕਿਹਾ, ਮੈਂ ਕਿਹਾ ਕੀ ਗੱਲ ਹੋਈ?
ਹੂੰ।
ਉਹ ਚੁੱਪ ਕੀਤੀ ਰਹੀ। ਮੈਂ ਕਿਹਾ ਮੈਨੂੰ ਦੱਸ ਨਾ ਕੀ ਗੱਲ ਆ। ਆਂਦੀ ਕੱਲ ਨਾ ਪਿੰਡ ਜਾਣਾ ਸੀ ਤੇ ਵੱਡੇ ਵੀਰ ਨੇ ਕਿਹਾ ਲਖਬੀਰ ਨੂੰ ਕਿ ਤਿਆਰ ਹੋ ਉਹਦੇ ਨਾਲ ਚੱਲ ਜਾ, ਤੇ ਇਹਨੇ ਜਾਣ ਨਹੀਂ ਦਿੱਤਾ।
ਹੂੰ। ਅੱਛਾ।
ਮੈਂ ਤਿਆਰ ਹੋਈ ਹਾਂ ਤੇ ਮੈਂ ਗਈ ਹਾਂ ਇਹਨੂੰ ਆਵਾਜ਼ ਮਾਰਨ, ਤੇ ਇਹ ਗਾੜੀ ਉਹਨਾਂ ਨੂੰ ਸੌ ਸੌ ਗੱਲ ਕਰਨ ਡਈ ਸੀਗੀ। ਆਂਦੀ ਮੈਂ ਸਾਰੀਆਂ ਗੱਲਾਂ ਲਈਆਂ ਸੁਣ, ਤੇ ਮੈਂ ਕਿਹਾ ਮੈਂ ਕੱਲੀ ਚੱਲ ਜਾਂਦੀ ਆ।
ਅੱਛਾ।
ਮੈਂ ਕਿਹਾ ਵੀ ਵੇਖ ਦੀਪ, ਤੂੰ ਇਹ ਗੱਲ ਕੀਤੀ ਸੀ ਲਖਬੀਰ ਦੇ ਨਾਲ? ਜਦੋਂ ਮੈਂ ਇੰਨੀ ਗੱਲ ਪੁੱਛੀ ਨਾ, ਉਹਦੇ ਤੇ ਨਾ ਪੈਰਾਂ ਥੱਲੇ ਨਿਕਲ ਗਈ ਜ਼ਮੀਨ, ਉਹ ਤੇ ਸਿੱਧੀ ਵੇਖੀ ਜਾਵੇ।
ਹੂੰ।
ਮੁੜ ਕੇ ਨਾ ਉਹਨੇ ਹੂੰ ਤੇ ਨਾ ਹਾਂ, ਕੋਈ ਜਵਾਬ ਨਹੀਂ ਦਿੱਤਾ। ਫਿਰ ਨਵਦੀਪ ਆਂਦੀ ਜਾ ਚੁੱਪ ਕਰਕੇ ਨਾ ਤੇ ਮੇਰੇ ਅੱਖਾਂ ਸਾਹਮਣੇ ਦੂਰ ਹੋ ਜਾ, ਅੰਦਰ ਚਲ ਜਾ।
ਅੱਛਾ, ਬੋਲੀ ਨਹੀਂ ਗੜੀ?
ਬੋਲਣਾ ਗਾੜੀ ਕੀ ਸੀ, ਝੂਠੀ ਸੀ।
ਓਏ ਆਹੋ, ਇਹ ਤਾਂ ਹੈ ਹੀ।
ਪਰ ਨਾ ਏਦਾਂ ਨਹੀਂ ਇਹਨੂੰ ਕਰਨੀ ਚਾਹੀਦੀ। ਚੱਲ ਕੋਈ ਗੱਲ ਨਹੀਂ, ਘੰਟੇ ਦੋ ਘੰਟਿਆਂ 'ਚ ਤਾਂ ਉਹਨਾਂ ਨੇ ਆ ਜਾਣਾ ਸੀ। ਇਹਨੇ ਕਿਉਂ ਮਨਾ ਕੀਤਾ ਉਹਨੂੰ ਵੀ ਨਹੀਂ ਜਾਣਾ?
ਕੀ ਪਤਾ ਕੀ ਬਣ ਡਿਆ, ਸਮਝ ਨਹੀਂ ਆਉਣ ਡਈ ਯਾਰ ਮੈਨੂੰ ਤੇ ਆਪ।
ਸਮਝ ਕਿਉਂ ਨਹੀਂ ਆਉਣ ਡਈ?
ਅਜੇ ਨਵੀਂ ਸਵੀਂ ਆ ਤੇ ਕੀ ਕਰਦੀ ਫਿਰਨ ਡਈ ਆ, ਮੈਂ ਤੈਨੂੰ ਜਾਣ ਨਹੀਂ ਦੇਣ ਡਿਆ।
ਕਰਨਾ ਕੀ ਆ, ਜਦੋਂ ਨਾ ਆਪਣੀ ਮਰਜ਼ੀ ਨਾਲ ਕਰਵਾਇਆ ਤਾਂ ਹੁਣ ਉਹ ਕੁਛ ਕਹਿ ਹੀ ਨਹੀਂ ਸਕਦਾ।
ਉਹਨੇ ਸ਼ਰਾ ਹੀ ਇਹੋ ਜਿਹਾ ਪਾਤਾ ਵਾ ਵੀ
ਠੀਕ ਆ ਨਾ?
ਆ ਥੱਲੇ ਲੱਗਾ ਵਾ ਜੋ।
ਆਹ ਜੇ ਮਾਂ ਪਿਓ ਨੇ ਆਪਣੀ ਮਰਜ਼ੀ ਨਾਲ ਕੀਤਾ ਹੁੰਦਾ ਨਾ ਤੇ ਫੇਰ ਤਾਂ ਤੁਹਾਨੂੰ ਢਾਹ ਢਾਹ ਕੇ ਮਾਰਨਾ ਸੀ। ਵੀਰ ਤੁਸੀਂ ਆਪਣੀ ਮਰਜ਼ੀ ਨਾਲ ਕੀਤਾ, ਉਦੋਂ ਵੇਖ ਚਾਖ ਕੇ ਕਰਦੇ। ਹੁਣ ਕਵੇ ਤਾਂ ਕਵੇ ਕਿਹਨੂੰ? ਹੁਣ ਸਾਰੀ ਗੱਲ ਦੇ ਵਿੱਚ ਤੇ ਆਪ ਝੂਠਾ ਵਾ। ਹੈ ਗੱਲ ਕਿ ਨਹੀਂ ਏਦਾਂ?
ਮੈਂ ਇਹਨੂੰ ਬੜਾ ਸਮਝਾਉਂਦਾ ਹੁੰਦਾ ਸੀ, ਪਰ ਇਹਨੇ ਨਾ ਮੇਰੀ ਇੱਕ ਨਹੀਂ ਮੰਨੀ।
ਪਰ ਨਾ ਨਵ ਨੇ ਕੋਈ ਕਸਰ ਨਹੀਂ ਛੱਡੀ। ਨਵ ਨੇ ਐ ਇਹਦੀਆਂ ਤਸੱਲੀਆਂ ਪੂਰੀਆਂ ਕਰਾਈਆਂ ਵੀ, ਕੁਸਕੀ ਨਹੀਂ ਗਾੜੀ ਫਿਰ ਅੰਦਰ ਵੜ ਗਈ।
ਜਦੋਂ ਹੈ ਹੀ ਝੂਠੀ ਤੇ ਫਿਰ ਕੁਸਣਾ ਕੀ ਉਹਨੇ।
ਆਹੋ ਚੱਲ ਮੈਂ ਹਾਂ ਮੇਰਾ ਕੰਮ ਆਪੇ ਸਿੱਧਾ ਹੁੰਦਾ ਜਾਣ ਡਿਆ, ਮੈਨੂੰ ਕਹਿਣ ਦੀ ਲੋੜ ਹੀ ਨੀ ਗੀ। ਆਪੇ ਨਾ ਮੇਰੇ ਸਿਰ ਤੇ ਆਉਣੀ ਸੀ।
ਉਦਾਂ ਸਾਰੀ ਗੱਲ ਤੇਰੇ ਸਿਰ ਤੇ ਆਉਣੀ ਸੀ।
ਦੂਜੀ ਗੱਲ ਇਹ ਵੀ ਉੱਠ ਕੇ ਕੰਮ ਧੰਦਾ ਵੀ ਕਰੂ। ਅਜੇ ਤਾਂ ਉਹਨੇ ਰਹਿਣਾ ਵਾ, ਅਜੇ ਤੇ ਆਈ ਨੂੰ ਇੱਕ ਰਾਤ ਹੋਈ ਆ, ਆਹ ਕੁਝ ਬਣ ਡਿਆ ਵਾ, ਅਜੇ 10 ਦਿਨ ਕੱਢਣੇ ਆ ਉਹਨੇ। ਇਹਨੂੰ ਤੀਰ ਵਾਂਗੂ ਸਿੱਧੀ ਕਰਕੇ ਜਾਊ।
<laughs> ਸਿੱਧੀ ਕਰ ਦੂਗੀ, ਇਹ ਗੱਲ ਤੇਰੀ ਠੀਕ ਹੈ, ਸਹੀ ਗੱਲ ਆ।
ਸਹੀ ਗੱਲ ਵਾ। ਆਹੋ ਤੇ ਕੋਈ ਗੱਲ ਨੀ, ਇਹ ਕੰਮ ਨਾ ਏਦਾਂ ਹੀ ਸੂਤਰ ਆਉਣਾ ਸੀਗਾ।
ਓਏ ਆਹੋ, ਇਹ ਤੇ ਹੈ ਹੀ ਆ। ਹੁਣ ਕਿੱਥੇ ਆ? ਆਪਣੇ ਅੰਦਰ ਹੀ ਆ?
ਅੰਦਰ ਹੀ ਵੜੀ ਆ।
ਤੇ ਨਵ?
ਨਵ ਵੀ ਲੰਮੇ ਪਈ ਸੀ। ਮੈਂ ਕਿਹਾ ਜਾ ਜਾ ਕੇ ਆਰਾਮ ਕਰ, ਮੈਂ ਚਾਹ ਦਿੰਨੀ, ਚਾਹ ਬਣਾ ਕੇ ਦੇ ਆਈ ਸਾਨੂੰ।
ਅੱਛਾ।
ਮੈਂ ਕਿਹਾ ਚਾਹ ਪੀ ਐਵੇਂ ਗਰਮ ਨਾ ਹੋਇਆ ਕਰ ਤੂੰ।
ਹੂੰ।
ਆਂਦੀ ਨਹੀਂ ਭਾਬੀ, ਇਹਦੇ ਨਾਲ ਨਾ ਗਰਮੀ 'ਚ ਹੀ ਗੱਲ ਕਰਨੀ ਪੈਣੀ ਆ, ਇਹ ਭੂਏ ਬੜੀ ਚੜੀ ਆ।
ਓਏ ਆਹੋ।
ਤੇ ਇੱਕ ਗੱਲ ਕੀਤੀ, ਆਂਦੀ ਉਹ ਲਖਬੀਰ ਹੀ ਆ ਜਿਹੜਾ ਤੇਰੇ ਪਿੱਛੇ ਪਿੱਛੇ ਦੁੰਬ ਹਿਲਾਉਂਦਾ ਫਿਰਦਾ ਵਾ।
ਹਾਂ।
ਜੇ ਤੂੰ ਕਵੇਂ ਨਾ ਟੱਬਰ ਨੂੰ ਮਗਰ ਲਾ ਲਾ, ਟੱਬਰ ਨੀ ਆਂਦੀ ਮਗਰ ਲੱਗਣਾ, ਮੈਂ ਹੈਗੀ ਆ, ਵੇਖੀ ਸਹੀ ਤੇਰਾ ਹਾਲ ਕੀ ਕਰਦੀ ਆ। ਮੈਂ ਕਿਹਾ ਲੈ ਤੂੰ ਤੇ ਰੜਕਾਂ ਕੱਢਤੀਆਂ ਕੱਢਤੀਆਂ।
ਕਸਰਾਂ ਕੱਢਤੀਆਂ ਤੇ। ਠੀਕ ਆ।
ਉਹਦਾ ਤੁਹਾਨੂੰ ਪਤਾ ਤੇ ਹੈਗਾ, ਜਦੋਂ ਸਿੱਧੀ ਹੋ ਜਾਂਦੀ ਹੁੰਦੀ ਫਿਰ ਨੀ ਬੋਲਣ ਲੱਗੀ ਵੇਂਦੀ ਹੁੰਦੀ।
ਆਹੋ, ਜਦੋਂ ਏਦਾਂ ਏਦਾਂ ਹੀ ਆ।
ਚਲੋ ਚਾਹ ਬਣੀ ਆ, ਆਜੋ ਚਾਹ ਪੀ ਲਓ।
ਚੱਲ।